ਦੋ ਹਜ਼ਾਰ ਬਾਈ 'ਚ ਅਸੀਂ ਝੂਠੇ ਵਾਅਦਿਆਂ 'ਚ ਆ ਕੇ ਇੱਕ ਐਸੇ ਲੋਕਾਂ ਨੂੰ ਚੁਣਤਾ ਜਿਹੜੇ ਕਾਬਿਲ ਹੀ ਨਹੀਂ ਸੀਗੇ ਸਰਕਾਰ ਚਲਾਉਣ ਦੇ। ਲੱਗ ਰਿਹਾ ਕਿ ਇਹਨਾਂ ਕੋਲ ਵਰਕਰ ਹੀ ਨਹੀਂ ਕੋਈ ਇਹਨਾਂ ਨੂੰ ਲੋਕਲ ਲੱਭਿਆ, ਕਿ ਉਹ ਆਸ਼ੂ ਦਾ ਕੰਮ ਇੰਨਾ ਕੀਤਾ ਹੋਇਆ ਹੈ ਕਿ ਮੈਨੂੰ ਲੱਗਦਾ ਕਿ ਉਹਦੀ ਪਰਸਨੈਲਿਟੀ ਦੇ ਅੱਗੇ ਇਹਨਾਂ ਨੂੰ ਕੋਈ ਇੱਥੇ ਲੋਕਲ ਆਦਮੀ ਮਿਲਿਆ ਨਹੀਂ। ਇਹ ਕਾਂਗਰਸ 'ਚ ਲੜਾਈ ਡਿਫਰੈਂਸ ਆਫ ਓਪੀਨੀਅਨ ਦੀ ਹੈ, ਕੋਈ ਕਾਂਗਰਸ ਦੀ ਐਗਜ਼ਿਸਟਿੰਗ ਦੀ ਉਹਦੇ ਨਹੀਂ ਹੈ ਕਿ ਜਦ ਕਾਂਗਰਸ ਦੀ ਐਗਜ਼ਿਸਟਿੰਗ ਦਾ ਸਵਾਲ ਆਉਂਦਾ ਹੈ ਤਾਂ ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਪਹਿਲਾਂ ਜੇ ਜੇ ਤੁਸੀਂ ਪ੍ਰੋਮਿਸ ਕਰਦੇ ਹੋ ਤਾਂ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਅਸੀਂ ਕਿੱਥੋਂ ਇਹ ਰੈਵਨਿਊ ਜਨਰੇਟ ਕਰਾਂਗੇ। ਪਬਲਿਕ ਇਹਨਾਂ ਨੂੰ ਜਾਣ ਗਈ ਹੈ ਕਿ ਇਹ ਵੋਟਾਂ ਵੇਲੇ ਕੀ ਗੱਲ ਕਰਦੇ, ਉਹ ਤੋਂ ਬਾਅਦ ਇਹ ਕੀ ਗੱਲ ਕਰਦੇ। ਔਰ ਫਿਰ ਇਸ ਵਾਰ ਫਿਰ ਕਾਂਗਰਸ ਦੀ ਗਵਰਨਮੈਂਟ ਬਣੇਗੀ, ਮੇਰਾ ਇਹ ਵਿਸ਼ਵਾਸ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਤਾਂ ਲਗਾਤਾਰ ਜਿਮਨੀ ਚੋਣਾਂ ਦਾ ਚੋਣ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਸੀਨੀਅਰ ਲੀਡਰਸ਼ਿਪ ਹੈ ਜਿਹੜੀ ਉਹ ਵੀ ਲੁਧਿਆਣਾ ਦੇ ਵਿੱਚ ਟਿਕੀ ਹੋਈ ਆ। ਤਾਂ ਯੂਪੀ ਤੋਂ ਮੈਂਬਰ ਆਫ ਪਾਰਲੀਮੈਂਟ ਕਿਸ਼ੋਰੀ ਲਾਲ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ, bharatbushanashu ਦੇ ਹੱਕ 'ਚ ਪ੍ਰਚਾਰ ਕਰਨ ਪਹੁੰਚੇ ਨੇ। ਸ਼ਰਮਾ ਜੀ, ਪਹਿਲਾਂ ਤਾਂ ਤੁਹਾਡਾ welcome ਹੈ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਜੰਮਪਲੋਂ ਮੁੜ ਕੇ ਪੰਜਾਬ ਦੇ ਵਿੱਚ ਅੱਜ ਕੰਪੇਨ ਕਰਨ ਆਏ ਹੋ, ਕਿਵੇਂ ਦੇਖਦੇ ਹੋ?
Thank you, thank ਧੰਨਵਾਦ ਜੀ। ਨਹੀਂ ਨਹੀਂ, ਅੱਛਾ ਲੱਗ ਰਿਹਾ ਕਿਉਂਕਿ ਐਕਚੁਅਲੀ ਮੈਂ ਪੰਜਾਬ ਦਾ, ਤਾਂ ਮੈਂ ਆਪਣੀ ਹੋਂਦ ਜਿਹੜੀ ਹੈ ਹਲੇ ਵੀ ਛੱਡੀ ਨਹੀਂ।
ਜੀ
ਮੈਂ ਵੋਟਰ ਵੀ ਇੱਥੋਂ ਦਾ ਹੀ ਹਾਂ, ਮੇਰਾ ਆਧਾਰ ਕਾਰਡ ਵੀ ਇੱਥੇ ਦਾ ਹੀ ਹੈ, ਮੇਰੇ ਬੱਚੇ ਵੀ ਇੱਥੇ ਇੰਟਰ ਤੱਕ ਪੜ੍ਹ ਕੇ ਗਏ, ਮੇਰਾ ਬਿਜ਼ਨਸ ਵੀ ਇੱਥੇ ਹੀ ਹੈ, ਇਸ ਲਈ I am Punjabi actual basically.
ਜੀ ਜੀ। ਸ਼ਰਮਾ ਜੀ, ਯੂਪੀ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਕਿੰਨਾ ਕੁ ਫਰਕ ਹੈ?
ਨਹੀਂ, ਐਸਾ ਕੋਈ ਬੇਸਿਕ ਚੀਜ਼ਾਂ ਦਾ ਕੋਈ ਫਰਕ ਨਹੀਂ ਹੈ, ਵਰਕਰ are the same ਮਤਲਬ, ਲੇਕਿਨ ਯੂਪੀ ਥੋੜ੍ਹਾ ਪੋਲੀਟੀਕਲ ਅਵੇਕਨ ਜ਼ਿਆਦਾ ਹੈ, ਤਾਂ ਉਹ ਆਪਣੇ ਰਾਈਟਸ ਨੂੰ ਜ਼ਿਆਦਾ ਮਤਲਬ, ਕਿਉਂਕਿ ਇੱਕ ਤਾਂ ਸਭ ਤੋਂ ਬੜੀ ਸਟੇਟ ਹੈ ਇੰਡੀਅਨ ਡੈਮੋਕ੍ਰੇਸੀ, ਸਭ ਤੋਂ ਅੱਸੀ ਐਮ ਪੀ ਉੱਥੋਂ ਚੁਣ ਕੇ ਜਾਂਦੇ ਆ, ਅਤੇ ਪੀਪਲਸ ਆਰ ਮੋਰ ਅਵੇਕਨਿੰਗ, ਇਹ ਮੈਂ ਕਹਿ ਸਕਦਾ।
ਸ਼ਰਮਾ ਜੀ, ਅੱਜ ਚੋਣ ਮੈਦਾਨ ਦੀ ਗੱਲ ਕਰੀਏ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਐਮਪੀ ਦੀ ਰਾਜ ਸਭਾ ਮੈਂਬਰ ਦੀ ਸੀਟ ਖਾਲੀ ਕਰਾ ਕੇ ਜਿਹੜਾ ਚੋਣ ਮੈਦਾਨ 'ਚ ਉਤਾਰਿਆ, ਤੁਸੀਂ ਵੀ ਮੈਂਬਰ ਆਫ ਪਾਰਲੀਮੈਂਟ ਹੋ, ਤੁਹਾਡੇ ਨਾਲ ਉੱਥੇ ਉਹ ਹੁੰਦੇ ਨੇ, ਤਾਂ ਉਹਨਾਂ ਦੀ ਸੀਟ ਖਾਲੀ ਕਰਾ ਕੇ ਅੱਜ ਚੋਣ ਮੈਦਾਨ 'ਚ ਉਤਾਰਿਆ।
ਨਹੀਂ, ਉਹ ਰਾਜ ਸਭਾ 'ਚ ਹੈ, ਮੈਂ ਲੋਕ ਸਭਾ 'ਚ ਹੈ, ਲੇਕਿਨ ਮਤਲਬ ਮੈਨੂੰ ਇਹ ਨਹੀਂ ਲੱਗਦਾ ਸੀਗਾ ਕਿ ਇੱਥੇ ਦੇ ਲੋਕਲ ਕਿਸੇ ਆਪ ਆਦਮੀ ਨੂੰ ਵੀ ਆਪਣੇ ਲੋਕਲ ਵਰਕਰਸ ਨੂੰ ਦੇਣਾ ਚਾਹੀਦਾ ਸੀਗਾ, ਕਿਉਂਕਿ ਉਹ ਜ਼ਿਆਦਾ ਮਤਲਬ ਹੁੰਦਾ ਇਹਦਾ ਲੱਗ ਰਿਹਾ ਕਿ ਇਹਨਾਂ ਕੋਲ ਵਰਕਰ ਹੀ ਨਹੀਂ ਕੋਈ ਇਹਨਾਂ ਨੂੰ ਲੋਕਲ ਲੱਭਿਆ, ਕਿ ਉਹ ਆਸ਼ੂ ਦਾ ਕੰਮ ਇੰਨਾ ਕੀਤਾ ਹੋਇਆ ਕਿ ਮੈਨੂੰ ਲੱਗਦਾ ਕਿ ਉਹਦੀ ਪਰਸਨੈਲਿਟੀ ਦੇ ਅੱਗੇ ਇਹਨਾਂ ਨੂੰ ਕੋਈ ਇੱਥੇ ਲੋਕਲ ਆਦਮੀ ਮਿਲਿਆ ਨਹੀਂ।
ਸ਼ਰਮਾ ਜੀ, ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਟਾਰਗੇਟ ਕਰਨਾ ਸ਼ੁਰੂ ਕੀਤਾ ਗਿਆ, ਕਹਿੰਦੇ ਵੀ ਕਾਂਗਰਸ ਦੇ ਵਿੱਚ ਆਪਸੀ ਲੜਾਈ ਹੈ, ਇਸ ਕਰਕੇ ਕਾਂਗਰਸ ਜਿਹੜੀ ਆ ਮੈਦਾਨ 'ਚੋਂ ਬਾਹਰ ਹੋ ਚੁੱਕੀ ਹੈ।
ਦੇਖੋ, ਅਭੀ ਅਲਕਾ ਲਾਂਬਾ ਜੀ ਨੇ ਵੀ ਜਵਾਬ ਦਿੱਤਾ ਕਿ ਘਰ 'ਚ ਸਗੇ ਬ੍ਰਦਰ ਦਾ ਵੀ ਡਿਫਰੈਂਸ ਆਫ ਓਪੀਨੀਅਨ ਹੁੰਦਾ ਹੈ। ਇਹ ਕਾਂਗਰਸ 'ਚ ਲੜਾਈ ਡਿਫਰੈਂਸ ਆਫ ਓਪੀਨੀਅਨ ਦੀ ਹੈ, ਕੋਈ ਕਾਂਗਰਸ ਦੀ ਐਗਜ਼ਿਸਟਿੰਗ ਦੀ ਉਹਦੇ ਨਹੀਂ ਹੈ ਕਿ ਜਦ ਕਾਂਗਰਸ ਦੀ ਐਗਜ਼ਿਸਟਿੰਗ ਦਾ ਸਵਾਲ ਆਉਂਦਾ ਹੈ ਤਾਂ ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਹੁਣ ਤੁਸੀਂ ਜਿਹੜਾ ਦਸ ਦਿਨ ਪਹਿਲਾਂ ਮਾਹੌਲ ਦੇਖਦੇ ਹੋਗੇ, ਹੁਣ ਨਹੀਂ ਹੈ ਉਹ, ਠੀਕ ਹੈ। ਹੁਣ ਸਭ ਲੋਕ ਆਪਣੇ ਆਪਣੇ ਤਰੀਕੇ ਨਾਲ ਇੱਥੇ ਲੱਗੇ ਹੋਏ ਹੈ, ਤੇ ਇਸ ਲਈ ਮੈਂ ਨਹੀਂ ਮੰਨ ਰਿਹਾ ਕਿ ਇਹ ਕੋਈ ਐਸਾ ਸਾਡੇ ਪਾਰਟੀ 'ਚ ਡਿਫਰੈਂਸ ਹੈ, ਔਰ ਡਿਫਰੈਂਸ ਜਿਹੜੇ ਸੀ ਉਹ ਖਤਮ ਹੋ ਗਏ।
ਸ਼ਰਮਾ ਜੀ, ਕਾਂਗਰਸ ਪਾਰਟੀ ਛੱਡ ਕੇ ਗਏ ਵੱਡੇ ਆਗੂ ਨੇ ਜਿਹੜੇ ਉਹ ਹੁਣ ਵੱਡੇ ਦਾਅਵੇ ਕਰਦੇ ਨੇ ਕਿ ਜਿਹੜਾ ਇਹ ਕਲੇਸ਼ ਆ ਇਹ ਹੁਣ ਤੋਂ ਨਹੀਂ, ਇਹ ਸ਼ੁਰੂ ਤੋਂ ਇਦਾਂ ਹੀ ਆਉਂਦਾ ਰਿਹਾ, ਇਦਾਂ ਹੀ ਪੈਂਦਾ ਰਿਹਾ ਕਹਿੰਦੇ।
ਦੇਖੋ, ਡਿਫਰੈਂਸ ਆਫ ਓਪੀਨੀਅਨ ਹਮੇਸ਼ਾ ਪਾਰਟੀ ਦੀ ਇੱਕ ਖੂਬਸੂਰਤੀ ਹੈ ਕਿ ਜਿੱਥੇ ਲੋਕਾਂ ਨੂੰ ਆਪਣੇ ਮਤ ਦਾ ਪ੍ਰਗਟਾਵਾ ਕਰਨ ਦਾ ਮਤਲਬ ਰਾਈਟ ਹੈ ਸਾਡੀ ਪਾਰਟੀ 'ਚ। ਸਾਡੀ ਪਾਰਟੀ ਦੂਸਰੀ ਪਾਰਟੀਆਂ ਦੀ ਤਰ੍ਹਾਂ ਨਹੀਂ ਹੈ ਕਿ ਜਿੱਥੇ ਡਿਕਟੇਟਰਸ਼ਿਪ ਹੁੰਦੀ ਹੈ, ਕੋਈ ਆਦਮੀ ਆਪਣੀ ਆਵਾਜ਼ ਨੂੰ ਕਹਿ ਨਹੀਂ ਸਕ ਰਿਹਾ, ਲੇਕਿਨ ਇਨ ਦਾ ਐਂਡ ਸਭ ਤੋਂ ਅੰਤ ਦੇ ਵਿੱਚ ਕਾਂਗਰਸ ਇੱਕੋ ਹੀ ਨਜ਼ਰ ਆਊਗੀ ਤੁਹਾਨੂੰ ਲੜਦੇ ਹੋਏ, ਇਕੱਠੇ ਆਪਣੇ ਦੁਸ਼ਮਣਾਂ ਦੇ ਖਿਲਾਫ ਇੱਕ ਨਜ਼ਰ ਆਊਗੀ।
ਜੀ। ਇੱਕ ਕਿਸ਼ੋਰੀ ਲਾਲ ਜੀ, ਜਿਵੇਂ ਤੁਸੀਂ ਕਿਹਾ ਮੈਂ ਪੰਜਾਬ ਦਾ ਵਸਨੀਕ ਹਾਂ, ਮੇਰਾ ਆਧਾਰ ਕਾਰਡ ਇੱਥੇ ਦਾ, ਤਾਂ ਘਰਦਿਆਂ ਨੂੰ ਹਜ਼ਾਰ ਗਿਆਰਾਂ ਸੌ ਰੁਪਇਆ ਮਿਲਣਾ ਸ਼ੁਰੂ ਹੋ ਗਿਆ ਜੀ?
ਨਹੀਂ ਨਹੀਂ, ਮੇਰੀ ਵਾਈਫ ਇਨਕਮ ਟੈਕਸ ਪਈ ਹੈ, ਤਾਂ ਉਹਨੂੰ ਜ਼ਰੂਰਤ ਨਹੀਂ ਹੈ ਸ਼ਾਇਦ, ਤਾਂ ਕਿਉਂਕਿ ਇਹਨਾਂ ਨੇ ਹਾਲੇ ਦਿੱਤਾ ਤਾਂ ਹੈ ਹੀ ਨਹੀਂ ਖੈਰ, ਤਾਂ ਮਤਲਬ ਇਹ ਹੈ, ਤਾਂ ਅਦਰਵਾਈਜ਼ ਅਗਰ ਮੇਰੀ ਵਾਈਫ ਹੁੰਦੀ ਵੀ ਤਾਂ ਅਸੀਂ ਵਲੰਟਰਲੀ ਛੱਡ ਦਿੰਦੇ ਉਹਨੂੰ।
ਜੀ। ਤਾਂ ਪੰਜਾਬ ਦੇ ਜਿਹੜੀਆਂ ਬੀਬੀਆਂ ਨੇ ਉਹ ਜ਼ਰੂਰ ਚਾਹੁੰਦੀਆਂ ਨੇ ਕਿ ਉਹਨਾਂ ਦਾ ਜਿਹੜਾ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਹੋ ਗਿਆ ਵੀ ਉਹ ਉਹਨਾਂ ਨੂੰ ਮਿਲਣਾ ਚਾਹੀਦਾ।
ਨਹੀਂ, ਨੈਚੁਰਲੀ ਮਿਲਣਾ ਚਾਹੀਦਾ। ਜੇ ਤੁਸੀਂ ਪ੍ਰੋਮਿਸ ਕਰਦੇ ਹੋ ਤਾਂ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਅਸੀਂ ਕਿੱਥੋਂ ਇਹ ਰੈਵਨਿਊ ਜਨਰੇਟ ਕਰਾਂਗੇ, ਅਤੇ ਖਾਲੀ ਫਾਲਸ ਪ੍ਰੋਮਿਸਿਸ ਕਰਕੇ ਤੁਸੀਂ ਵੋਟ ਲੈ ਲੈਣੇ, ਉਹ ਤੋਂ ਬਾਅਦ ਲੋਕਾਂ ਨੂੰ ਉਹਦਾ ਫੁੱਲਫਿਲ ਨਹੀਂ ਕਰਨਾ, ਇਹ ਲੋਕਤੰਤਰ ਦਾ ਬਿਲਕੁਲ ਹੈ। ਔਰ ਪਬਲਿਕ ਇਹਨਾਂ ਨੂੰ ਜਾਣ ਗਈ ਹੈ ਕਿ ਇਹ ਵੋਟਾਂ ਵੇਲੇ ਕੀ ਗੱਲ ਕਰਦੇ, ਉਹ ਤੋਂ ਬਾਅਦ ਇਹ ਕੀ ਗੱਲ ਕਰਦੇ।
ਸ਼ਰਮਾ ਜੀ, ਅਮੇਠੀ ਸੀਟ ਤੁਹਾਡੀ ਬੜੇ ਮਾਰਜਨ ਦੇ ਨਾਲ ਜਿੱਤੀ ਸੀ, ਬੜੀ ਔਖੀ ਸੀਟ ਮੰਨੀ ਜਾਂਦੀ ਸੀ, ਤਾਂ ਅੱਜ ਲੁਧਿਆਣਾ ਦੀ ਜਿਹੜੀ ਲੁਧਿਆਣਾ ਦੇ ਉੱਤੇ ਸਾਰੇ ਪੰਜਾਬ ਦੀ ਨਿਗਾਹ ਟਿਕੀ ਹੋਈ ਆ, ਹਾਲਾਂਕਿ ਸੈਂਟਰ ਦੀ ਨਿਗਾਹ ਜਿਹੜੀ ਹੈ ਉਹ ਲੁਧਿਆਣਾ ਤੇ ਟਿਕੀ ਹੋਈ ਆ, ਤਾਂ ਕਿੱਦਾਂ ਦਾ ਟਫ ਮੁਕਾਬਲਾ ਦੇਖਦੇ ਹੋ?
ਸ਼ਾਇਦ ਅਮੇਠੀ ਦੁਹਰਾਊਗਾ, ਠੀਕ ਹੈ। ਮੇਰੀ ਇੱਥੇ ਟੀਮ ਵੀ ਸਾਰੀ ਆਈ ਹੋਈ ਹੈ, ਕਿਉਂਕਿ ਸਾਡੇ ਇੱਥੇ ਬਹੁਤ ਸਾਰੇ ਵੋਟਰ ਹੈ ਜਿਹੜੇ ਪ੍ਰਤਾਪਗੜ੍ਹ, ਸੁਲਤਾਨਪੁਰ, ਅਮੇਠੀ, ਰਾਏਬਰੇਲੀ ਦੇ। ਇਹ ਅਸੀਂ ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ, ਕਿਉਂਕਿ ਇਹ ਲੋਕ ਮੇਰੇ ਇਲੈਕਸ਼ਨ 'ਚ ਵੀ ਜਾਂਦੇ ਆ ਉੱਥੇ, ਅਤੇ ਹੁਣ ਇਹਨਾਂ ਦੇ ਇੱਥੇ ਆ, ਸਾਡੀ ਟੀਮ ਵੀ ਇਹਨਾਂ ਨੂੰ ਆਈ ਹੋਈ ਹੈ। ਅਸੀਂ ਡੋਰ ਟੂ ਡੋਰ ਉਹਨਾਂ ਕੋਲ ਪਹੁੰਚ ਰਹੇ ਹਾਂ ਔਰ ਮਿਹਨਤ ਕਰ ਰਹੇ ਹਾਂ।
ਤਾਂ ਸ਼ਰਮਾ ਜੀ, ਲੱਗਦਾ ਹੈ ਕਿ ਪੂਰੇ ਭਾਰਤ ਦੀ ਨਿਗਾਹ ਅੱਜ ਲੁਧਿਆਣਾ ਦੇ ਉੱਤੇ ਟਿਕੀ ਹੋਈ ਹੈ, ਜਿੰਨੇ ਵੀ ਸਿਆਸਤ ਦੇ ਨਾਲ ਸੰਬੰਧ ਰੱਖਦੇ ਆ ਸਾਰਿਆਂ ਦੀ ਨਿਗਾਹ ਅੱਜ ਲੁਧਿਆਣਾ ਤੇ ਆ?
ਹੂੰ ਇਹ ਪੰਜਾਬ ਦੇ ਭਵਿੱਖ ਦਾ ਫੈਸਲਾ ਹੋਣਾ ਇੱਥੇ, ਤਾਂ ਇਸ ਲਈ ਸਾਰੇ ਪੰਜਾਬੀ ਜਾਣਦੇ ਹੈ ਕਿ ਅਸੀਂ ਕਿਸ ਤਰ੍ਹਾਂ ਦੋ ਹਜ਼ਾਰ ਬਾਈ 'ਚ ਅਸੀਂ ਝੂਠੇ ਵਾਅਦਿਆਂ 'ਚ ਆ ਕੇ ਇੱਕ ਐਸੇ ਲੋਕਾਂ ਨੂੰ ਚੁਣਤਾ ਜਿਹੜੇ ਕਾਬਿਲ ਹੀ ਨਹੀਂ ਸੀਗੇ ਸਰਕਾਰ ਚਲਾਉਣ ਦੇ, ਅਤੇ ਹੁਣ ਆਪਣੀ ਲ- ਗਲਤੀ ਸੁਧਾਰ ਰਹੇ ਸਾਰੇ ਲੋਕ।
ਕਿਸ਼ੋਰੀ ਲਾਲ ਸ਼ਰਮਾ ਜੀ, ਮੇਰਾ ਆਖਰੀ ਸਵਾਲ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਦੇਖਦੇ ਹੋ, ਜੇ ਅੱਜ ਦੀ ਚੋਣ ਅ, ਜਿੱਤ ਜਾਂ ਹਾਰ ਹੈ ਜਿਹੜੀ ਉਹ ਸਤਾਈ ਤੇ ਨਿਰਭਰ ਕਰਦੀ ਹੈ?
ਨਹੀਂ, ਹਾਂ, ਸਾਡਾ ਸੁਨਹਿਰਾ ਭਵਿੱਖ ਹੈ ਇੱਥੇ ਕਾਂਗਰਸ ਦਾ ਔਰ ਕਾਂਗਰਸ ਵਾ ਲੋਕਾਂ ਦੇ ਦਿਲਾਂ 'ਚ ਬਸੀ ਹੋਈ ਹੈ ਔਰ ਫਿਰ ਇਸ ਵਾਰ ਫਿਰ ਕਾਂਗਰਸ ਦੀ ਗਵਰਨਮੈਂਟ ਬਣੇਗੀ, ਮੇਰਾ ਇਹ ਵਿਸ਼ਵਾਸ ਹੈ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਧੰਨਵਾਦ।
ਅ, ਸੋ ਇਹ ਸਨ ਅਮੇਠੀ ਤੋਂ ਮੈਂਬਰ ਆਫ ਪਾਰਲੀਮੈਂਟ ਕਿਸ਼ੋਰੀ ਲਾਲ ਸ਼ਰਮਾ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਅੱਜ ਅ, ਭਾਰਤ ਭੂਸ਼ਣ ਆਸ਼ੂ ਦੀ ਹਮਾਇਤ ਦੇ ਲਈ ਜਿਹੜਾ ਲੁਧਿਆਣਾ ਦੇ ਵਿੱਚ ਪਹੁੰਚੇ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦਾ ਜੰਮਪਲ ਹੈ, ਮੇਰੀ ਵੋਟ ਪੰਜਾਬ ਦੇ ਵਿੱਚ ਹੈ, ਤਾਂ ਮੈਨੂੰ ਪੰਜਾਬ ਦੀ ਰਾਜਨੀਤੀ ਦਾ ਪੂਰਾ ਪਤਾ ਤੇ ਇਸ ਕਰਕੇ ਮੈਂ ਭਾਰਤ ਭੂਸ਼ਣ ਆਸ਼ੂ ਜੀ ਦੀ ਜਿਹੜੀ ਅ, ਮਦਦ ਕਰਨ ਪਹੁੰਚਿਆ। ਤਾਂ ਪੂਰੇ ਭਾਰਤ ਦੀ ਜਿਹੜੀ ਨਿਗਾਹ ਹੈ ਉਹ ਹੁਣ ਲੁਧਿਆਣਾ ਜਿਮਨੀ ਚੋਣ ਦੇ ਉੱਤੇ ਟਿਕੀ ਹੋਈ ਹੈ, ਕਿਉਂਕਿ ਇਸ ਚੋਣ ਦੇ ਨਾਲ ਜਿਹੜਾ ਉਹ ਸਤਾਈ ਦੇ ਉੱਤੇ ਜ਼ਰੂਰ ਫਰਕ ਪਊਗਾ, ਕਿਉਂਕਿ ਸਤਾਈ ਦੇ ਵਿੱਚ ਜਿਹੜਾ ਟਫ ਮੁਕਾਬਲਾ ਦੇਖਣ ਨੂੰ ਅ, ਮਿਲ ਸਕਦਾ ਹੈ।